ਬੜਾ ਟਾਈਮ ਤੁਸੀਂ ਲੈ ਕੇ ਆਏ ਹੋ, ਵਰਕਿੰਗ ਡੇ ਆ, ਫਿਰ ਵੀ ਤੁਸੀਂ ਇੰਨੀ ਭਾਰੀ ਗਿਣਤੀ ਚ ਆਏ ਹੋ। ਸਾਡਾ ਤਾਂ ਕੰਮ ਹੀ ਇਹ ਹੈ, ਸਾਡਾ ਤਾਂ ਰੋਜ਼ ਹੀ ਵਰਕਿੰਗ ਡੇ ਹੈ। ਤੁਹਾਡਾ ਸੈਟਰਡੇ ਸੰਡੇ ਹੈ, ਸਾਡਾ ਤਾਂ ਕੋਈ ਹੈ ਹੀ ਨਹੀਂ, ਸਾਡੇ ਤਾਂ 24 ਘੰਟੇ ਹੈ। ਪਰ ਅਸੀਂ ਕੰਮ ਤੇ ਲੱਗੇ ਹੋਏ ਹਾਂ। ਇੱਕ ਗੱਲ ਮੈਂ ਤੁਹਾਨੂੰ ਸਾਫ਼ ਕਰਨੀ ਚਾਹੁੰਦਾ, ਇੰਡਸਟਰੀ ਵਾਲੇ ਬੈਠੇ ਆ, ਅਸੀਂ ਨਾ ਲਾਲ ਥੈਲੀਆਂ ਵਾਲੇ ਹਾਂ, ਅਸੀਂ ਨਾ ਪਰਸੈਂਟੇਜ ਵਾਲੇ ਹਾਂ, ਅਸੀਂ ਨਾ ਕਮਿਸ਼ਨ ਵਾਲੇ ਹਾਂ, ਅਸੀਂ ਤਾਂ ਮਿਸ਼ਨ ਵਾਲੇ ਹਾਂ। ਮਿਸ਼ਨ ਤੇ ਕਮਿਸ਼ਨ ਚ ਕਾ ਦਾ ਫਰਕ ਹੈ ਬਸ। ਮਿਸ਼ਨ ਦੇ ਅੱਗੇ ਕਾ ਲਾ ਦੋ, ਕਮਿਸ਼ਨ ਬਣ ਜਾਂਦਾ। ਕਮਿਸ਼ਨ ਚੋਂ ਕਾ ਕੱਟ ਦੋ, ਮਿਸ਼ਨ ਰਹਿ ਜਾਂਦਾ। So we are on a mission, we are not on a commission. So mission ਕੀ ਹੈ? ਜਿਸ ਦਿਨ ਰਾਮਲੀਲਾ ਗਰਾਊਂਡ ਚੋਂ ਨਿਕਲ ਕੇ ਐਡਾ ਥੱਬਾ ਕਾਗਜ਼ਾਂ ਦਾ ਲੈ ਕੇ ਪਾਰਟੀ ਰਜਿਸਟਰ ਕਰਾਉਣ ਗਏ ਸੀ ਅਰਵਿੰਦ ਕੇਜਰੀਵਾਲ ਸਾਹਿਬ, ਮੈਂ ਆਪਣੇ ਐਮਐਲਏਜ਼ ਨੂੰ ਵੀ ਪੁੱਛਦਾ ਹੁੰਨਾ, ਮੈਂ ਆਮ ਲੋਕਾਂ ਨੂੰ, ਆਪਾਂ ਚੋਂ ਗਿਆ ਸੀ ਕੋਈ ਨਾਲ? ਕੋਈ ਵੀ ਨਹੀਂ ਗਿਆ ਸੀ। ਜਿਸ ਦਿਨ ਫਿਰ ਇੱਕ ਥੱਬਾ ਲੈ ਕੇ ਕਾਗਜ਼ਾਂ ਦਾ ਝਾੜੂ ਦਾ ਚੋਣ ਨਿਸ਼ਾਨ ਰਜਿਸਟਰ ਕਰਾਉਣ ਗਏ ਸੀ, ਆਪਣੇ ਚੋਂ ਕੋਈ ਗਿਆ ਸੀ ਨਾਲ ਜੀ? ਨਹੀਂ ਗਿਆ ਸੀ। ਪਰ ਇਹਨਾਂ ਨੇ ਪਾਰਟੀ ਦਾ ਨਾਮ ਵੀ ਤੇ ਚੋਣ ਨਿਸ਼ਾਨ ਵੀ ਦੋਨੇ ਆਪਾਂ ਨੂੰ ਦਿੱਤੇ। ਕਹਿ ਲਓ ਤੁਸੀਂ ਜੇ ਕਰ ਸਕਦੇ ਹੋ ਕੰਮ ਤਾਂ ਕਰ ਲਓ। ਔਰ ਪੰਜਾਬੀ ਇਸ ਕੰਮ ਨੂੰ ਨੇਰੀ ਨੇ ਕਿ ਨਵੀਂ ਚੀਜ਼ ਆਈ ਹੈ ਕੋਈ, ਚਲੋ ਆਓ। ਤੇ ਅੱਜ ਪਹਿਲਾਂ ਤਾਂ 92 ਸੀ, ਹੁਣ ਤਾਂ 95, 96 ਹੋ ਗਏ ਹੁਣ ਤਾਂ, ਕਿਉਂਕਿ ਦੋ ਤਿੰਨ ਬਾਈ ਇਲੈਕਸ਼ਨਾਂ ਵੀ ਆ ਗਈਆਂ ਨਾ, ਦੋ ਤਿੰਨ ਇੱਧਰਲੇ ਉੱਧਰਲੇ ਵੀ ਆ ਗਏ। ਸੋ ਹੁਣ ਤਾਂ ਮਤਲਬ ਅਗਲੀ ਵਾਰ 2027 ਚ ਮੈਨੂੰ ਲੋਕ ਕਹਿੰਦੇ ਵੀ ਸੈਂਚਰੀ ਲਾਉਣੀ ਆ। ਮੈਂ ਕਿਹਾ ਵੀ ਦੇਖੋ, ਨਰਵਸ 90s ਹੁੰਦਾ ਕ੍ਰਿਕਟ ਦੇ ਵਿੱਚ, ਹਨਾ। ਸਚਿਨ ਤੇਂਦੁਲਕਰ ਦੀਆਂ ਬਹੁਤ ਸਾਰੀਆਂ ਸੈਂਚਰੀਆਂ ਇਸ ਕਰਕੇ ਰਹਿ ਗਈਆਂ ਕਿ 90 ਤੇ 100 ਦੇ ਵਿੱਚ ਨਾ ਨਰਵਸ ਹੋ ਜਾਂਦੇ, ਜਾਂ ਤਾਂ ਓਵਰ ਕੌਨਸ਼ੀਅਸ ਹੋ ਜਾਂਦੇ ਆ, ਉਹ ਨੈਚੁਰਲ ਗੇਮ ਛੱਡ ਕੇ ਥੋੜਾ ਜਿਹਾ ਮਤਲਬ। ਸੋ ਨਰਵਸ 90 ਚ ਆ, ਵਿੱਚੋਂ ਜੇ ਸੈਂਚਰੀ ਲਾਉਣੀ ਹੈ ਤਾਂ ਤੁਸੀਂ ਲਾਉਣੀ ਹੈ, ਅਸੀਂ ਥੋੜੀ ਲਾਉਣੀ ਹੈ। ਅਸੀਂ ਤਾਂ ਤੁਹਾਨੂੰ ਮੌਕਾ ਦੇਵਾਂਗੇ। ਰਨਵੇ ਜਿਹੜਾ ਉਹ ਜਹਾਜ਼ ਨੂੰ ਉਡਾਉਂਦਾ ਥੋੜੀ ਹੈ, ਮੌਕਾ ਦਿੰਦਾ। ਅਸੀਂ ਤਾਂ ਰਨਵੇ ਆ, ਜਹਾਜ਼ ਤੁਸੀਂ ਹੋ, ਜਿੰਨਾ ਮਰਜ਼ੀ ਉੱਪਰ ਉੱਡ ਲਓ। ਅੱਜ ਇੰਡਸਟਰੀ ਦੀਆਂ ਗੱਲਾਂ ਸੁਣੀਆਂ, ਬੜਾ ਚੰਗਾ ਲੱਗਿਆ। ਕੁਝ ਮੰਗਾਂ ਵੀ ਨੇ ਔਰ ਰਹਿਣਗੀਆਂ ਵੀ। ਇਹ ਤਾਂ ਹੋ ਨਹੀਂ ਸਕਦਾ ਕਿ 100% ਕੋਈ ਜਿਹੜੀ ਇੰਡਸਟਰੀ ਹੈ ਉਹ ਜਾਂ ਜਿਹੜਾ ਫੀਲਡ ਹੈ ਉਹ ਕੰਪਲੀਟ ਹੋ ਜਾਏ ਜਾਂ ਸਾਰੀਆਂ ਮੰਗਾਂ ਖਤਮ। ਪਰ ਗੱਲ ਤਾਂ ਕਰਨ ਆਉਣੇ ਨਾ ਅਸੀਂ, ਮਾਈਕ ਤੁਹਾਨੂੰ ਦੇ ਦਿੰਦੇ ਹਾਂ ਅਸੀਂ ਕਿ ਦੱਸੋ, ਨਹੀਂ ਤੋਂ ਪਹਿਲਾਂ ਮਾਈਕ ਦਿੱਤਾ ਕਦੇ ਤੁਹਾਨੂੰ ਕਿਸੇ ਨੇ?
ਆਉਂਦੇ ਸੀ ਆਪਣੇ MBA, ਅੱਜ ਕੱਲ੍ਹ ਪਤਾ ਨਹੀਂ ਮੋਢਾ ਟੁੱਟਿਆ ਹੋਇਆ, ਪਤਾ ਨਹੀਂ ਕੀ, ਹਰ ਵਕਤ ਟੁੱਟਿਆ ਹੀ ਰਹਿੰਦਾ ਕੁਝ ਨਾ ਕੁਝ। ਸੁਖਬੀਰ ਬਾਦਲ ਜੀ, ਇੱਧਰ ਚਾਰ ਖੜ੍ਹੇ ਨੇ, ਤਿੰਨ ਇੱਧਰ ਖੜ੍ਹੇ ਨੇ, ਆਹ ਕਰ ਦਿਆਂਗੇ, ਆਹ ਕਰ ਦਿਆਂਗੇ, ਬੋਲੇ ਸੋ ਨਿਹਾਲ, ਚਲੋ ਜੀ, ਚਲੋ ਜੀ, ਚਲੋ ਬਸ। ਕਦੇ ਸੁਣਦੇ ਨਹੀਂ ਸੀ ਯਾਰ। ਲੋਕ ਕਹਿੰਦੇ ਯਾਰ ਆਏ ਤਾਂ ਹੈਗੇ ਸੀ ਇਹ, ਪਤਾ ਨਹੀਂ ਕੀ ਕਹਿ ਗਏ ਯਾਰ, ਹਨਾ। ਦੋ ਤਿੰਨ ਵਾਰ ਤਾਂ ਆਪਣੇ ਪਿਤਾ ਜੀ ਨੂੰ ਕਹਿ ਗਏ ਕਿ ਮੇਰੇ ਪਿਤਾ ਸਮਾਨ ਹੈ। ਉਹਨੂੰ ਉੱਠ ਕੇ ਕਹਿਣਾ ਪਿਆ, ਪਿਤਾ ਸਮਾਨ ਨਹੀਂ, ਪਿਤਾ ਹੀ ਆ, ਹਨਾ। ਮਤਲਬ ਜਿਹਨਾਂ ਬੰਦਿਆਂ ਨੂੰ ਪੰਜਾਬੀ ਕਲਚਰ ਦਾ ਹੀ ਨਹੀਂ ਪਤਾ, ਪੰਜਾਬੀ ਬੋਲੀ ਦਾ ਨਹੀਂ ਪਤਾ, ਹਨਾ, ਸਾਡੇ ਇਨਫਰਾਸਟ੍ਰਕਚਰ ਦਾ ਨਹੀਂ ਪਤਾ, ਸਾਡੇ ਵਿਰਸੇ ਦਾ ਨਹੀਂ ਪਤਾ, ਅਸੀਂ ਰੱਬ ਬਣਾ ਕੇ ਬਿਠਾ ਲਏ ਉਹ ਸਿਰ ਤੇ। ਅਸੀਂ ਤਾਂ ਕੰਮ ਵਾਲੇ ਆਂ, ਅਸੀਂ ਤਾਂ ਪਿੰਡਾਂ ਵਾਲੇ ਆਂ। ਕਦੀ ਜ਼ਿੰਦਗੀ 'ਚ ਮੈਂ ਨਹੀਂ ਸੋਚਿਆ ਸੀ ਕਿ ਮੈਂ ਮੁੱਖ ਮੰਤਰੀ ਬਣ ਜਾਊਂਗਾ। ਐਸੇ ਸ਼ਹਿਰ 'ਚ ਮੈਂ 1992 'ਚ ਆਇਆ ਸੀ। ਮੈਂ ਸਰ ਨੂੰ ਅੱਜ ਦਿਖਾ ਰਿਹਾ ਸੀ, ਸਾਰਾ ਆਦਰਸ਼ ਕਲੋਨੀ ਹੈ ਨਾਲ ਹੀ, ਜੰਗਲਾਤ ਮਹਿਕਮੇ ਦੇ ਬੈਕ ਸਾਈਡ ਤੇ, ਉੱਥੇ ਰਹਿੰਦੇ ਸੀ। ਪਹਿਲੀ ਵਾਰ ਲੁਧਿਆਣੇ ਆਇਆ, ਲੁਧਿਆਣੇ ਬੱਸ ਸਟੈਂਡ ਤੋਂ ਲੈ ਅਗਰ ਨਗਰ ਤੱਕ ਨਾ 5 ਰੁਪਏ ਲੱਗਦੇ ਹੁੰਦੇ ਸੀਗੇ ਆਟੋ ਦੇ, ਉਹਨੇ ਮੈਥੋਂ 25 ਲੈ ਲਏ। ਉਹ ਦੇਖ ਲੈਂਦੇ ਨੇ, ਪਹਿਲੀ ਵਾਰ ਆਇਆ, 25 ਰੁਪਏ ਲੈ ਲਏ ਜੀ, ਜਿੱਥੇ 5 ਲੱਗਦੇ ਸੀ। ਤੇ ਮੈਨੂੰ ਕੀ ਪਤਾ ਸੀਗਾ ਜੀ ਵੀ 25 ਲੱਗਦੇ ਹੋਣਗੇ। ਮੈਂ ਕਿਹਾ ਚਲੋ। ਤੇ ਬਾਅਦ ਚ ਚਲੋ ਮੈਂ ਉਦੋਂ ਸਟਰਗਲ ਕਰਨ ਆਇਆ ਸੀਗਾ ਐਜ਼ ਐਨ ਆਰਟਿਸਟ। ਜ਼ਿਆਦਾ ਮੈਨੂੰ ਸਟਰਗਲ ਦੀ ਲੋੜ ਨਹੀਂ ਪਈ। ਪਹਿਲੀ ਕੈਸਟ ਤੁਸੀਂ ਪਿਆਰ ਹੀ ਦਿੱਤਾ, ਫਿਰ ਕੁਲਫੀ ਗਰਮਾ ਗਰਮ ਤੋਂ ਬਾਅਦ ਫਿਰ ਤਾਂ ਚਲੋ ਮਤਲਬ ਹਾਈ ਲੈਵਲ ਤੇ ਤੁਸੀਂ ਮੈਨੂੰ ਚੱਕ ਲਿਆ। ਅਚਾਨਕ ਕੀ ਹੋਇਆ, ਇਹ ਮੈਂ 92 ਦੀ ਗੱਲ ਦੱਸ ਰਿਹਾ ਜਦੋਂ ਪਹਿਲੀ ਵਾਰ ਆਇਆ ਸੀ। 1994 ਚ, 94 ਚ ਪ੍ਰੋਫੈਸਰ ਮੋਹਨ ਸਿੰਘ ਮੇਲਾ ਹੁੰਦਾ ਤੇ ਪੰਜਾਬੀ ਭਵਨ ਚ ਬੜੇ ਵੱਡੇ ਵੱਡੇ ਆਰਟਿਸਟ ਉੱਥੇ ਆਉਂਦੇ ਸੀ। ਉਦੋਂ ਤੱਕ ਮੇਰਾ ਵੀ ਥੋੜ੍ਹਾ ਜਿਹਾ ਨਾਮ ਬਣ ਗਿਆ ਸੀ ਤੇ ਮੈਂ ਉੱਥੇ ਗਿਆ, ਇੱਕ ਬੰਦਾ ਮੈਨੂੰ, ਮੈਂ ਪਰਫਾਰਮ ਕਰ ਰਿਹਾ ਸੀ, ਸਾਹਮਣੇ ਆਇਆ, 20 ਰੁਪਏ ਦੇ ਦੇ। ਮਤਲਬ ਇਨਾਮ ਨਹੀਂ ਹੁੰਦਾ ਜਿਹੜਾ ਆਪਾਂ ਕਹਿੰਦੇ ਹਾਂ, 20 ਰੁਪਏ ਦੇ ਦੇ। ਮੈਂ ਕਿਹਾ ਵੀ 20 ਰੁਪਏ ਕਿਉਂ ਯਾਰ, ਵੀ ਜਾਂ ਤਾਂ 10 ਹੁੰਦੇ ਆ ਜਾਂ 50 ਹੁੰਦੇ ਆ। ਵੀ ਉਹ ਕਹਿੰਦਾ ਵੀ ਮੈਂ ਤੇਰੇ ਦੇਣੇ ਸੀ ਯਾਰ। ਮੈਂ ਕਿਹਾ ਮੇਰੇ ਦੇਣੇ ਆ ਪੈਸੇ ਕਿਸੇ ਨੇ? ਕਹਿੰਦਾ ਮੈਂ ਉਹੀ ਆਟੋ ਵਾਲਾ ਜੀ। ਮੈਂ ਕਹਿੰਦਾ ਹੁਣ ਤੁਹਾਨੂੰ ਪਛਾਣ ਲਿਆ, ਤੁਸੀਂ ਪਹਿਲੀ ਵਾਰ ਆਏ ਸੀ, ਮੈਂ 25 ਲੈ ਲਏ ਸੀ, ਕਹਿੰਦਾ 20 ਮੈਂ ਵੱਧ ਲੈ ਗਿਆ ਸੀ ਉਦੋਂ। ਸੋ ਉਹਨੇ ਮੈਨੂੰ 20 ਰੁਪਏ ਮੋੜ ਤੇ ਜੀ ਉਦੋਂ। ਸੋ ਇਹ ਲੁਧਿਆਣਾ ਸ਼ਹਿਰ ਹੈ ਜੀ, ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ ਤੇ ਨਾ ਹੀ ਕਿਸੇ ਦਾ ਹੱਕ ਮਾਰਦਾ ਇਹ ਸ਼ਹਿਰ। ਇਸ ਗੱਲ ਦਾ ਮੈਂ ਗਵਾਹ ਹਾਂ, ਇਹ ਮੇਰੀ ਕਰਮ ਭੂਮੀ ਹੈ। ਸੋ ਤੁਸੀਂ ਪਤਾ ਨਹੀਂ ਕਿੰਨੇ ਚੁੱਲ੍ਹੇ ਤੁਹਾਡੇ ਕਰਕੇ ਚੱਲਦੇ ਆ ਪੰਜਾਬ 'ਚ, ਕਿੰਨੇ ਚੁੱਲ੍ਹਿਆਂ ਦੀ ਰੋਟੀ ਤੁਹਾਡੇ ਕਰਕੇ ਬਲਦੀ। ਤੁਹਾਡੀਆਂ ਪ੍ਰੋਬਲਮਸ ਨੂੰ ਸੋਲਵ ਕਰਨਾ ਸਾਡਾ ਕੰਮ ਹੈ।
ਅਸੀਂ ਕਿਹੜਾ ਕੋਈ ਮਾਫੀਆ ਬਣਾਉਣਾ ਹੈ ਜਾਂ ਕੋਈ, ਅਰਵਿੰਦ ਜੀ ਦਾ ਤਾਂ ਇਹੀ ਕਿਹਾ ਹੋਇਆ ਕਿ ਯਾਰ ਬਸ ਐਸੇ ਕੰਮ ਕਰੋ ਵੀ ਲੋਕ ਖੁਸ਼ ਰਹਿਣ ਯਾਰ। ਲੋਕ ਮੀਨਸ ਪਬਲਿਕ, ਲੋਕਾਈ, ਔਰ ਲੋਕਾਂ 'ਚ ਹੀ ਰੱਬ ਵਸਦਾ ਜੀ। ਰੱਬ ਨੇ ਕਿਹੜਾ ਆਪ ਆਉਣਾ ਹੁੰਦਾ ਜੀ, ਉਹ ਕਿਸੇ ਨਾ ਕਿਸੇ ਬੰਦੇ ਦੇ ਵਿੱਚ ਦੀ ਕੁਝ ਕਰਾਉਂਦਾ ਹੈ। ਉਹ ਕੋਈ, ਮੈਂ ਇੱਕ ਫੰਕਸ਼ਨ ਤੇ ਸੀ, ਵਿੱਚ ਦੀ ਕੋਈ ਵਿੱਚੋਂ ਸਪੈਸ਼ਲ ਕਿਡ ਜਿਹਨੂੰ ਆਪਾਂ ਕਹਿ ਦਿੰਦੇ, ਉਹ ਉੱਠਿਆ ਤੇ ਮਤਲਬ ਲੋਕ ਥੋੜਾ ਜਿਹਾ ਹੱਸਣ ਲੱਗ ਪਏ। ਮੈਂ ਕਿਹਾ, ਨਹੀਂ, ਕੋਈ ਗੱਲ, ਇਹਨੂੰ ਭੇਜ ਦਿਓ, ਇਹਨੂੰ ਸਟੇਜ ਤੇ ਭੇਜ ਦਿਓ। ना जाने किस भेस में नारायण मिल जाए। ਕੋਈ ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜੀ ਫਿਰਦਾ ਹੈ, ਕੋਈ ਪਤਾ ਨਹੀਂ ਕਿਹਦੇ 'ਚ ਰੱਬ ਫਿਰਦਾ ਹੈ। ਸੋ ਅਸੀਂ ਤਾਂ ਆਮ ਘਰਾਂ 'ਚੋਂ ਉੱਠੇ ਹੋਏ ਬੰਦੇ ਆ ਜੀ। ਅਹੁਦੇ ਬਖਸ਼ ਤੇ ਤੁਸੀਂ ਔਰ ਸਹੁੰਆਂ ਚੁਕਾਤੀਆਂ ਜਿਹੜੀਆਂ ਉਹ ਪਾਰਟੀ ਨੇ, ਤੇ ਜੇ ਅੱਜ ਜੇ ਨਹੀਂ ਕੰਮ ਕਰਾਂਗੇ ਤਾਂ ਫਿਰ ਅਗਲੀਆਂ ਪੀੜ੍ਹੀਆਂ ਲਾਹਨਤਾਂ ਪਾਉਣਗੀਆਂ ਵੀ ਤੁਹਾਨੂੰ ਵੀ ਤਾਂ 5 ਸਾਲ ਮਿਲੇ ਸੀ, ਤੁਸੀਂ ਕੀ ਕੀਤਾ? ਸੋ ਮੈਂ 5 ਸਾਲ ਨਹੀਂ ਕਹਿੰਦਾ, ਮੈਂ ਰਾਤਾਂ ਵੀ ਗਿਣ ਕੇ ਮੈਂ ਤਾਂ 10 ਸਾਲ ਕਹਿਣਾ ਕਿ ਕੰਮ ਕਰੀਏ, ਬਹੁਤ ਲੇਟ ਹੋ ਗਏ, ਪਹਿਲੇ ਹੀ ਬਹੁਤ ਲੇਟ ਚੱਲ ਰਹੇ ਹਾਂ, 75 ਸਾਲ ਲੇਟ ਹੋ ਗਏ। ਸਿੰਗਾਪੁਰ ਵਰਗੇ ਕੰਟਰੀ ਆਪਣੇ ਤੋਂ ਬਾਅਦ ਚ ਆਜ਼ਾਦ ਹੋ ਕੇ ਅੱਜ ਕਿੱਥੇ ਫਿਰਦੇ ਨੇ। ਅਸੀਂ ਹਜੇ ਸੀਵਰੇਜ ਦੇ ਢੱਕਣ ਗਿਣੀ ਜਾਂਦੇ ਹਾਂ ਬਸ, ਵੀ ਸੀਵਰੇਜ ਦੇ ਢੱਕਣ ਪੂਰੇ ਕਰ ਦਿਓ ਜੀ। ਕਿੱਥੇ ਖੜ ਗਏ, ਕਿੱਥੇ ਰਹਿ ਗਏ? ਸਾਨੂੰ ਗਲੀਆਂ ਨਾਲੀਆਂ ਹੀ ਬਸ ਵਿਕਾਸ ਲੱਗਣ ਲੱਗ ਗਿਆ। ਕੌਮ ਬਣਾ ਦਿਓ, ਦੇਸ਼ ਆਪੇ ਬਣ ਜਾਊਗਾ। ਕੌਮ ਬਣਾ ਦਿਓ, ਇੰਡਸਟਰੀ ਨੂੰ ਪ੍ਰਮੋਟ ਕਰ ਦਿਓ, ਕਿਸਾਨਾਂ ਦਾ, ਸਭ ਦਾ, ਜਿਵੇਂ ਵੈਲਿਊ ਐਡਡ ਦੀ ਗੱਲ ਕੀਤੀ, ਹੋਣਾ ਚਾਹੀਦਾ। ਸਾਡਾ ਸਮਾਨ ਇੱਥੋਂ ਜਾ ਕੇ ਅਸੀਂ ਉਹੀ ਖਰੀਦਦੇ ਹਾਂ ਬਾਅਦ ਚ ਉਹਨੂੰ, ਇੰਨਾ ਮਹਿੰਗਾ। ਵੈਲਿਊ ਐਡਡ ਜਿਹੜੀ ਹੈ ਉਹ ਕੈਪ ਤੁਸੀਂ ਕਰਿਓ ਕਿ ਜਿੰਨਾ ਵੀ ਆਪਾਂ ਮੈਕਸਿਮਮ ਵੈਲਿਊ ਐਡਡ ਜਿੰਨੀਆਂ ਵੀ ਆਪਣੀਆਂ ਆਈਟਮਸ ਹੋ ਸਕਦੀਆਂ ਨੇ, ਤਾਂ ਕਿ ਟਰੱਕ ਲੱਖ ਦਾ ਨਹੀਂ, ਟਰੱਕ ਕਰੋੜ ਦਾ ਹੀ ਜਾਵੇਗਾ। ਹਾਂ, ਤੇ ਬੜਾ ਤੁਸੀਂ ਬਹੁਤ ਸ਼ਾਨਦਾਰ ਤੁਸੀਂ ਸੁਜੈਸ਼ਨ ਦਿੱਤੇ ਆ ਔਰ ਬੜੇ ਪੜ੍ਹੇ ਲਿਖੇ ਔਰ ਖਾਨਦਾਨੀ ਲੋਕ ਹੋ ਤੁਸੀਂ। ਕਈ ਤਾਂ ਕਈ ਪੀੜ੍ਹੀਆਂ ਤੋਂ ਮਤਲਬ ਇੰਡਸਟਰੀ 'ਚ ਨੇ। ਪਿੱਛੇ ਜਿਹੇ ਮੈਂ ਇੱਕ ਵਿਆਹ ਅਟੈਂਡ ਕਰਨ ਆਇਆ ਸੀਗਾ, ਉਪਕਾਰ ਜੀ, ਤੁਸੀਂ ਤਾਂ ਮੈਨੂੰ ਮਿਲੇ ਸੀ ਉਦੋਂ, ਡਾਕਟਰ ਬਿੰਦਰਾ ਵੀ ਮਿਲੇ ਸੀ, ਸਾਰੇ ਓਸਵਾਲ ਐਂਡ ਵਰਧਮਾਨ ਫੈਮਿਲੀ ਦੇ ਵਿਆਹ 'ਚ ਆਇਆ ਸੀ। ਬੜਾ ਅੱਛਾ ਲੱਗਿਆ ਉੱਥੇ ਆ ਕੇ ਵੀ ਕਿ ਸਾਰੇ ਹੀ ਮਿਲੇ ਔਰ ਸਾਰੇ ਹੀ ਕਹਿੰਦੇ ਸੀ ਅਸੀਂ ਬਹੁਤ ਖੁਸ਼ ਹਾਂ, ਬਸ ਆਹ ਕਰ, ਇੱਕ ਆਹ ਛੋਟਾ ਜਿਹਾ ਆਹ ਕੰਮ ਰਹਿ ਗਿਆ, ਇੱਕ ਛੋਟਾ ਜਿਹਾ ਆਹ ਕੰਮ ਰਹਿ ਗਿਆ, ਹੋ ਜਾਊਗਾ। ਜਾਂ ਤਾਂ ਹੋਵੇ ਨਾ ਸਾਡਾ ਕੋਈ ਉਹਦੇ ਚ ਮੰਤਵ ਹੈ ਵੀ ਅਸੀਂ ਤਾਂ ਰੋਕ ਰੱਖਿਆ ਵੀ ਸਾਨੂੰ ਐਂ ਚਾਹੀਦਾ ਵੀ ਤੰਗ ਕਰੋ ਨਾ। ਸਾਡਾ ਕੰਮ ਤੰਗ ਕਰਨਾ ਨਹੀਂ ਹੈਗਾ। ਸਾਡੀ ਗਵਰਨਮੈਂਟ ਦਾ, ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਹੀ ਇਹ ਹੈ ਕਿ ਤੰਗ ਨਹੀਂ ਕਰਨਾ ਲੋਕਾਂ ਨੂੰ। ਲੋਕਾਂ ਦੀ ਸਹੂਲਤ ਵਾਸਤੇ ਸਰਕਾਰ ਬਣਦੀ, ਤੰਗ ਕਰਨ ਵਾਸਤੇ ਥੋੜੀ ਬਣਦੀ ਹੁੰਦੀ ਹੈ।
ਸੋ ਅਰਵਿੰਦ ਜੀ, ਤੁਹਾਡਾ ਬਹੁਤ ਬਹੁਤ ਲੁਧਿਆਣਾ 'ਚ ਸਵਾਗਤ ਹੈ। ਔਰ ਲੁਧਿਆਣਾ ਜਦੋਂ ਵੀ ਤੁਸੀਂ ਆਉਂਦੇ ਹੋ, ਇੰਡਸਟਰੀ ਨੂੰ ਜ਼ਰੂਰ ਮਿਲ ਕੇ ਜਾਂਦੇ ਹੋ, ਚਾਹੇ ਜਲੰਧਰ ਵੀ ਆਉਂਦੇ ਹੋ, ਅੰਮ੍ਰਿਤਸਰ ਸਾਹਿਬ ਵੀ ਤੁਸੀਂ ਆਏ ਹੋ। ਔਰ ਰੀਸੈਂਟਲੀ ਵਿਪਾਸਨਾ ਚੋਂ ਆਏ ਨੇ, ਮਾਈਂਡ ਬਿਲਕੁਲ ਕਲੀਅਰ ਹੈ, ਕੋਈ ਉਹਦੇ 'ਚ ਛਲ ਕਪਟ ਨਹੀਂ। ਤੇ ਵਿਪਾਸਨਾ ਬਹੁਤ ਔਖਾ ਕੰਮ ਹੈ ਇਹ। ਮਤਲਬ ਇਹ 25ਵੀਂ, 26ਵੀਂ ਸੀ ਸ਼ਾਇਦ ਤੁਹਾਡੀ, ਸਾਨੂੰ 26ਵੀਂ ਵਿਪਾਸਨਾ ਸੀ। ਮਤਲਬ ਵਿਪਾਸਨਾ 'ਚ ਕੀ ਹੁੰਦਾ ਕਿ ਚੁੱਪ ਰਹਿਣਾ, ਆਪਦੇ ਆਪ ਨਾਲ ਵੀ ਗੱਲ ਨਹੀਂ ਕਰਨੀ ਬਸ। ਮੈਂ ਕਿਹਾ, ਸਰ, ਮੈਂ ਤਾਂ ਨਹੀਂ ਜਾ ਸਕਦਾ ਇੱਥੇ ਫਿਰ। ਮੈਂ ਕਿਹਾ, ਮੈਂ ਤਾਂ ਸਾਰੀ ਵਿਪਾਸਨਾ ਤੋੜ ਦੂੰਗਾ ਉਹਨਾਂ ਦੀ, ਜੇ ਮੈਂ ਚੁੱਪ ਰਹਿ ਗਿਆ, ਮੇਰੇ ਤਾਂ ਪੱਥਰੀ ਹੋ ਜਾਊਗੀ ਜੀ। ਸੋ ਮੈਂ ਕਿਹਾ ਜੀ, ਮੈਨੂੰ ਬੰਗਲੌਰ, ਬੰਗਲੂਰ ਉੱਥੇ ਹੈਗਾ ਨੈਚੁਰਲ JNI ਜਿਹੜਾ, ਵੀ ਉੱਥੇ ਤਾਂ ਮੈਂ ਜਾ ਸਕਦਾ, ਵਿਪਾਸਨਾ ਤਾਂ ਔਖਾ ਕੰਮ ਹੈ ਜੀ, ਇੰਨਾ ਚਿਰ ਚੁੱਪ ਰਹਿਣਾ, ਹੈ ਨਾ? ਔਰ 10 ਦਿਨ ਬਾਅਦ ਆ ਕੇ ਨਾ ਤੁਹਾਡੇ ਆਹ ਜਿਹੜੇ ਜਬਾੜਿਆਂ ਦੇ ਜਿਹੜੇ ਮਸਲਸ ਨੇ, ਉਹ ਕਿਉਂਕਿ ਤੁਸੀਂ ਬੋਲਿਆ ਨਹੀਂ ਹੁੰਦਾ, ਬੜੀ ਮੁਸ਼ਕਲ ਨਾਲ ਖੁੱਲਦੇ ਨੇ ਉਹ। ਮੈਂ ਕਿਹਾ ਜੀ, ਇਹ ਤਾਂ ਬਹੁਤ ਔਖਾ ਕੰਮ ਹੈ ਜੀ, ਤੁਸੀਂ 25-26 ਵਾਰ ਕਰ ਲਿਆ, ਤੁਹਾਨੂੰ ਮੇਰੇ ਵੱਲੋਂ ਤੁਸੀਂ ਵੀ ਜਾਇਆ ਆਇਆ ਕਰੋ। ਤੇ ਮੇਰੀ ਤਾਂ ਇਹੀ ਬੇਨਤੀ ਹੈ, ਅਸੀਂ ਤੁਹਾਡੇ ਸਿਪਾਹੀ ਹਾਂ, ਤੁਸੀਂ ਸਾਡੇ ਜਰਨੈਲ ਹੋ, ਜਿੱਥੇ ਕਹੋਗੇ, ਜਿਹੜੇ ਮੋਰਚੇ ਤੇ ਕਹੋਗੇ, ਡਿਊਟੀ ਦੇਣ ਵਾਲੇ ਬੰਦੇ ਹਾਂ। ਔਰ ਹਮੇਸ਼ਾ ਬੰਦੂਕ ਦਾ ਮੂੰਹ ਦੁਸ਼ਮਣ ਵੱਲ ਰਹੂਗਾ, ਕਦੇ ਆਪਣੇ ਵੱਲ ਨਹੀਂ ਹੋਊਗਾ। ਬਸ ਇਹ ਤੁਹਾਨੂੰ ਅਸੀਂ